ਬੀਤੇ ਦਿਨੀ Punjab Congress ਦੇ ਸਾਬਕਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਬੋਲੀ ਸ਼ਬਦਾਵਲੀ ਨੂੰ ਲੈ ਕੇ Punjab ਭਰ ਦੇ ਵਿੱਚ ਐਸਸੀ ਭਾਈਚਾਰੇ 'ਚ ਭਾਰੀ ਰੋਸ ਜਤਾਇਆ ਜਾ ਰਿਹਾ ਹੈ। ਥਾਂ ਥਾਂ ਤੇ ਸੁਨੀਲ ਜਾਖੜ ਦੇ ਪੁਤਲੇ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਦੀਨਾਨਗਰ ਤੋਂ Congress ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਅਰੁਣਾ ਚੌਧਰੀ ਨੇ ਵੀ ਸੁਨੀਲ ਜਾਖੜ ਦੇ ਬਿਆਨ ਨੂੰ ਅੱਤ ਦਾ ਨਿੰਦਣਯੋਗ ਕਿਹਾ ਹੈ। ਉਹਨਾਂ ਕਿਹਾ ਹੈ ਕਿ ਇਹੋ ਜਿਹੇ ਸੀਨੀਅਰ ਲੀਡਰਾਂ ਦੇ ਮੂੰਹੋਂ ਅਜਿਹੇ ਲਫ਼ਜ਼ ਸ਼ੋਭਾ ਨਹੀਂ ਦਿੰਦੇ। ਉਹਨਾਂ ਕਿਹਾ ਹੈ ਕਿ ਸੀਨੀਅਰ ਲੀਡਰਾਂ ਦੀ ਬਦੌਲਤ ਹੀ Congress ਪਾਰਟੀ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ।
ਔਰ Congress ਪਾਰਟੀ ਦੀ ਹਮੇਸ਼ਾ ਇਤਿਹਾਸ ਰਿਹਾ ਹੈ ਕਿ ਇੱਕ ਸੈਕਿਊਲਰ ਪਾਰਟੀ ਹੈ ਔਰ ਹਰ ਧਰਮ ਦੇ, ਹਰ ਜਾਤੀ ਦੇ ਲੋਕ ਜਿਹੜੇ ਨੇ ਇਸ ਪਾਰਟੀ ਦੇ ਵਿੱਚ ਨੇ। ਔਰ ਐਸਸੀ ਕਮਿਊਨਿਟੀ ਤੇ ਇਹ Congress ਪਾਰਟੀ ਦੀ ਰੀੜ੍ਹ ਦੀ ਹੱਡੀ ਹੈ, ਬੈਕਬੋਨ ਹੈ। ਸੋ ਪਿਛਲੇ ਦਿਨਾਂ ਦੇ ਵਿੱਚ ਜਾਖੜ ਸਾਹਿਬ ਨੇ, ਜਿਹੜੇ ਕਿ ਸਾਡੇ ਗੁਰਦਾਸਪੁਰ ਦੇ ਐਮਪੀ ਵੀ ਰਹਿ ਚੁੱਕੇ ਨੇ, ਉਹਨਾਂ ਨੇ ਬਹੁਤ ਹੀ ਇੱਕ ਐਸਸੀ ਕਮਿਊਨਿਟੀ ਦੇ ਵਾਸਤੇ ਇੱਕ ਬਹੁਤ ਹੀ ਘਟੀਆ ਸ਼ਬਦਾਵਲੀ ਦਾ ਪ੍ਰਯੋਗ ਕੀਤਾ, ਜਿਹੜੀ ਕਿ ਬਹੁਤ ਹੀ ਨਿੰਦਨੀय ਹੈ। ਔਰ ਸਾਰਿਆਂ ਨੂੰ ਬਹੁਤ ਇਸ ਗੱਲ ਦੀ ਠੇਸ ਪਹੁੰਚੀ ਹੈ ਕਿ ਉਹਨਾਂ ਦੀ ਜਿਹੜੀ ਚੋਇਸ ਆਫ ਵਰਡ ਸੀ, ਜਿਹੜੀ ਸ਼ਬਦਾਵਲੀ ਸੀ, ਉਹ ਬਹੁਤ ਹੀ ਘਟੀਆ ਸੀਗੀ ਕਿ ਐਸਸੀ ਕਮਿਊਨਿਟੀ ਦਾ ਕੰਪੈਰੀਜ਼ਨ ਉਹਨਾਂ ਨੇ ਜੁੱਤੀ ਦੇ ਨਾਲ ਕੀਤਾ। ਸੋ ਇਹ ਚੀਜ਼ ਜਿਹੜੀ ਹੈ, ਇਹ ਇਸ ਕਾਰਨ ਸਾਰੀ ਐਸਸੀ ਕਮਿਊਨਿਟੀ, ਸਾਰੀ ਦਲਿਤ ਕਮਿਊਨਿਟੀ ਦੇ ਵਿੱਚ ਬਹੁਤ ਭਾਰੀ ਰੋਸ ਹੈ ਔਰ ਕਈ ਕਈ ਜਗ੍ਹਾ ਤਾਂ ਉਹਨਾਂ ਦਾ ਪੁਤਲਾ ਵੀ ਫੂਕਿਆ ਗਿਆ ਹੈ। ਔਰ ਇਹਦੇ ਬਾਰੇ 'ਚ ਮੈਂ ਆਪਣੀ ਪਾਰਟੀ ਹਾਈ ਕਮਾਂਡ ਨੂੰ ਕਵਾਂਗੀ ਕਿ ਉਹ ਜ਼ਰੂਰ ਇਹਦੇ ਬਾਰੇ 'ਚ ਕੋਈ ਕੜਾ ਰੁਖ ਲੈਣ ਔਰ ਇਹਦੇ ਬਾਰੇ 'ਚ ਕੋਈ ਫੈਸਲਾ ਕਰਨ, ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਸੋਚ ਹੈ, ਇਹ ਬਹੁਤ ਮਾੜੀ ਸੋਚ ਹੈ ਔਰ ਇਸ ਤਰ੍ਹਾਂ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਦੀ ਸੋਚ ਨਹੀਂ ਹੋਣੀ ਚਾਹੀਦੀ। ਮੈਨੂੰ ਸਮਝ ਨਹੀਂ ਆ ਰਹੀ ਕਿ ਜਾਖੜ ਸਾਹਿਬ ਬੜੇ ਪੜ੍ਹੇ ਲਿਖੇ ਇਨਸਾਨ ਨੇ, ਬੜੇ ਨੇਕ ਲੋਕ ਇਨਸਾਨ ਨੇ, ਪਤਾ ਨਹੀਂ ਉਹਨਾਂ ਦੇ ਮਨ 'ਚ ਸ਼ਾਇਦ ਕਿਸੇ ਕੋਨੇ 'ਚ ਇਸ ਤਰ੍ਹਾਂ ਦੀ ਕੋਈ ਸੋਚ
ਸੀਐਮ ਨਾਲ ਬੜੀ ਚੀਜ਼ ਦੱਬੀ ਹੈ ਜੀ।
ਹੋ ਸਕਦਾ ਹੈ ਕਿ ਉਹਨਾਂ ਦੇ ਮਨ 'ਚ ਕਿਸੇ ਕੋਨੇ ਦੇ ਵਿੱਚ ਇਹ ਸੋਚ ਵੀ ਸੀ ਕਿ ਸ਼ਾਇਦ ਉਹ ਕਿਸੇ ਤਰ੍ਹਾਂ ਸੀਐਮ, ਜਿਹੜਾ ਉਹ ਪਿਛਲੇ ਦਿਨਾਂ ਦੇ ਵਿੱਚ ਚੇਂਜਸ ਹੋਈਆਂ ਨੇ, ਕਿ ਉਹ ਸੀਐਮ ਨਹੀਂ ਬਣ ਸਕੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕਿਸੇ ਖਾਸ ਕਮਿਊਨਿਟੀ ਨੂੰ ਲੈ ਕੇ ਇਸ ਤਰ੍ਹਾਂ ਦੇ ਕਮੈਂਟਸ ਕਰੋ ਔਰ ਔਰ ਮੀਡੀਆ ਦੇ ਵਿੱਚ ਜਾਓ ਬਿਨਾਂ ਸੋਚੇ ਸਮਝੇ। ਸੋ ਮੈਂ ਇਸ ਦੀ ਬੜੇ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹਾਂ ਔਰ ਮੈਂ ਆਪਣੀ ਪਾਰਟੀ ਹਾਈ ਕਮਾਂਡ ਨੂੰ ਰਿਕੁਐਸਟ ਕਰਾਂਗੀ ਕਿ ਇਸ ਤਰ੍ਹਾਂ ਦੀ ਜਿਹੜੀ ਹੈ ਮੀਡੀਆ 'ਚ ਡਾਇਰੈਕਟਲੀ ਜਾਣਾ ਔਰ ਇਸ ਤਰ੍ਹਾਂ ਦੀ ਗੱਲਾਂ ਕਰਨੀਆਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਨੇ। ਅੱਗੇ ਬਹੁਤ ਬੜਾ Punjab ਦੇ ਵਿੱਚ ਨੁਕਸਾਨ ਹੋਇਆ ਹੈ ਵੱਡੇ ਲੀਡਰਾਂ ਦੀ ਇਸ ਤਰ੍ਹਾਂ ਦੀ ਬਿਆਨਬਾਜ਼ੀਆਂ ਤੋਂ, ਔਰ ਇਹਦੇ ਬਾਰੇ 'ਚ ਕੋਈ ਡਿਸਪਲਿਨਰੀ ਐਕਸ਼ਨ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਫੈਸਲਾ ਜ਼ਰੂਰ ਕਰੇ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
विश्व प्रसिद्ध नंबर 1, 27 वर्षों का विशाल अनुभव, मुटकरनी वशीकरण स्पेशलिस्ट मियां समीर बंगाली जी। हम कहते नहीं, करके दिखाते हैं। हस्तरेखा, जन्मपत्री, फोटो दिखाकर 100% समाधान, गारंटी लिखकर। शादी में रुकावट, विदेश यात्रा, वीजा में देरी, लव मैरिज, प्यार में धोखा, व्यापार में घाटा, प्रेमी प्रेमिका, लक्ष्मी बंधन, तलाक, सौतन व दुश्मन से छुटकारा। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी, मन चाहा वशीकरण कराएं। भटके चाहे जिधर, काम होगा इधर। मियां समीर जी बंगाली। Mobile number 9872544144, 9814111213। Phone करते ही जिंदगी सवारे। पता: फुलावाल गेट नजदीक पेट्रोल पंप, पखवाल रोड, लुधियाना।